ਹੈਗਾ ਹੈਗਾ ਚਲੋ
ਸਾਹਿਲ।
ਹਾਂ, ਕੀ ਮਾਮਲਾ ਕੀ ਹੈ ਜਿਹੜਾ?
ਉਹ ਮੁੰਡੇ ਦੋ ਆਏ ਸੀਗੇ, ਉਹਨਾਂ ਨੇ ਤੇਲ ਪਵਾਇਆ ਪੰਜ ਸੌ ਰੁਪਏ ਦਾ ਅਤੇ ਜਦੋਂ ਮੈਂ ਉਹਨਾਂ ਨੂੰ ਪੈਸੇ ਲੈਣ ਲੱਗਾ, ਉਹਨਾਂ ਨੇ ਪੇਟੀਐਮ ਕੀਤੇ। ਪੇਟੀਐਮ ਉਹਨਾਂ ਨੇ ਪੰਜਾਹ ਰੁਪਏ ਦਾ ਕੀਤਾ। ਜਦੋਂ ਉਹਨਾਂ ਨੂੰ ਰੋਕਿਆ ਤਾਂ ਮੋਟਰਸਾਈਕਲ ਦੌੜਾ ਕੇ ਭੱਜ ਗਏ। ਉੱਥੇ ਤੱਕ ਮੈਂ ਪਿੱਛਾ ਕੀਤਾ ਤਾਂ ਹਾਂ ਹਾਕ ਵੀ ਕਿੰਨੀ ਵਾਰੀ ਮਾਰੀ ਤਾਂ ਉਹਨਾਂ ਰੁਕੀ ਨਹੀਂ, ਨਾਲੇ ਦੌੜਦੇ ਨਿਕਲ ਗਏ।
ਤੇ ਕਿੰਨੇ ਕਿੰਨੇ ਵਿਅਕਤੀ ਸੀਗੇ?
ਪਲੈਟੀਨਾ ਬਾਈਕ ਸੀਗੀ। ਦੋ ਮੁੰਡੇ ਸੀਗੇ ਜੀ।
ਦੋ ਮੁੰਡੇ ਸੀਗੇ।
ਹਾਂਜੀ।
ਤੇ ਕਿੰਨੇ ਦਾ ਤੇਲ ਮ, ਕਿਹਾ ਤੁਹਾਨੂੰ ਪਵਾਉਣ ਨੂੰ?
ਉਹਨੇ ਪੰਜ ਸੌ ਦਾ ਕਿਹਾ ਉਹ ਤੇਲ ਪਾਉਣ ਨੂੰ।
ਤੇ ਤੁਹਾਨੂੰ ਕਿੰਨੀ ਪੇਮੈਂਟ ਦੇ ਗਏ?
ਪੰ- ਪੰਜਾਹ ਰੁਪਏ।
ਪੰਜਾਹ ਰੁਪਏ ਦੇ ਗਏ।
ਪੇਟੀਐਮ ਕਿੱਥੇ ਹੈ?
ਪੇਟੀਐਮ ਕੀਤੇ ਪੰਜਾਹ ਰੁਪਏ ਦੇ, ਰੁਕੇ ਨਹੀਂ ਮੁੜ ਕੇ।
ਪੰਜਾਹ ਰੁਪਏ। ਰੁਕਿਆ ਨਹੀਂ ਮੁੜ ਕੇ? ਤੇ ਗੱਡੀ ਦਾ ਉਹਦਾ ਨਾਲ ਬਾਈਕ ਦਾ ਨੰਬਰ?
ਕੋਈ ਨੰਬਰ ਹੈ ਕੋਈ?
ਹਾਂਜੀ ਹਾਂਜੀ, ਬਾਈਕ ਦਾ ਨੰਬਰ ਹੈ ਪੀ ਬੀ ਜ਼ੀਰੋ ਨੌਂ ਕੇ। ਮੇਰਾ ਨਾਮ ਜੀ ਪੁਨੀਤ ਹੈ ਜੀ।
ਹਾਂਜੀ ਸਰ।
ਇਹ ਮੁੰਡਾ ਆਪਣਾ ਮੀਟਰ ਤੇ ਤੇਲ ਪਾ ਰਿਹਾ ਸੀਗਾ। ਇਹਦੇ ਕੋਲ ਦੋ ਮੁੰਡੇ ਆਏ, ਇੱਕ ਸਰਦਾਰ ਤੇ ਇੱਕ ਹੋਰ ਮੁੰਡਾ ਸੀਗਾ, ਤੇ ਪਲੈਟੀਨਾ ਬਾਈਕ ਤੇ ਆਏ। ਉਹਨਾਂ ਨੇ ਇਹਨੂੰ ਕਿਹਾ ਕਿ ਪੰਜ ਸੌ ਦਾ ਪੈਟਰੋਲ ਪਾ ਦੇ। ਮੈਂ ਸਾਰੀ ਵੀਡੀਓ ਚੈੱਕ ਕੀਤੀ ਕੈਮਰੇ ਦੀ। ਇਹਨੇ ਪੰਜ ਸੌ ਦਾ ਪੈਟਰੋਲ ਪਾਇਆ ਉਹਨਾਂ ਨੂੰ ਤੇ ਉਹਨਾਂ ਨੇ ਪੇਟੀਐਮ ਕੀਤਾ। ਉਹਨਾਂ ਨੇ ਪੇਟੀਐਮ ਸਿਰਫ ਪੰਜਾਹ ਰੁਪਏ ਕਰਕੇ ਦੌੜ ਗਏ। ਇਹਨੇ ਪਿੱਛੇ ਬਹੁਤ ਆਵਾਜ਼ਾਂ ਮਾਰੀਆਂ, ਆਵਾਜ਼ਾਂ ਅੰਦਰ ਤੱਕ ਆਫਿਸ ਦੇ ਵਿੱਚ ਆਈਆਂ ਸੀ। ਇੱਕਦਮ ਗਏ, ਦੇਖਿਆ, ਉਹ ਨੱਠ- ਅਹ ਭੱਜ ਚੁੱਕੇ ਸੀਗੇ। ਉਸ ਤੋਂ ਬਾਅਦ ਅਸੀਂ ਕੈਮਰੇ ਦੀ ਵੀਡੀਓ ਚੈੱਕ ਕੀਤੀ, ਜਿਹੜਾ ਉਹਨਾਂ ਦਾ ਬਾਈਕ ਨੰਬਰ ਹੈ ਪੀ ਬੀ ਜ਼ੀਰੋ ਨੌਂ ਕੇ ਛਿਆਸੀ ਚੌਂਹਠ।
ਕਿੰਨੇ ਕੁ ਵਜੇ ਹੋਇਆ ਇਹ ਹਾਦਸਾ ਸਰ?
ਇਹ ਜੀ ਆਹੀ ਅਹ, ਆਪਣਾ ਟਾਈਮ ਕਿੰਨਾ ਕੁ ਹੋਇਆ? ਇਹੀ ਪੰਜ ਕੁ ਮਿੰਟ ਪਹਿਲਾਂ, ਟਾਈਮ ਸੱਤ ਸੱਤ ਵਜੇ, ਹਾਂ, ਪੰਜ ਕੁ ਮਿੰਟ ਪਹਿਲਾਂ ਜੀ ਇਹ।
ਤੇ ਮੂੰਹ ਵਗੈਰਾ ਬੰਨੇ ਹੋਏ ਸੀਗੇ ਸਰ?
ਸਾਢੇ ਛੇ ਸੱਤ। ਨਹੀਂ, ਮੂੰਹ ਖੁੱਲੇ ਹੋਏ ਸੀ ਜੀ ਦੋਨਾਂ ਦੇ।
ਮੂੰਹ ਖੁੱਲੇ ਸੀ।
ਹਾਂਜੀ।
ਕਿੰਨੇ ਦਾ ਤੇਲ ਦਾ ਕਿਹਾ ਸੀ ਇਹਨਾਂ ਨੇ?
ਉਹਨਾਂ ਨੇ ਪੰਜਾ- ਪੰਜ ਸੌ ਦਾ ਤੇਲ, ਉਹੀ ਸੱਤ ਵਜੇ, ਸਾਢੇ ਛੇ ਦਾ ਟਾਈਮ ਸੀਗਾ, ਪ- ਪੰਜ ਸੌ ਦਾ ਤੇਲ ਪਵਾਇਆ ਤੇ ਇਹਨੂੰ ਪੰਜਾਹ ਰੁਪਏ ਦਾ ਪੇਟੀਐਮ ਕਰਕੇ ਨਾ ਦਿਖਾਇਆ ਨਾ ਕੁਛ, ਇਹਦੀ ਦੌੜ ਗਏ। ਇਹਨੇ ਫਟਾਫਟ ਜਦੋਂ ਪੇਟੀਐਮ ਚੈੱਕ ਕੀਤਾ, ਇਹਨੇ ਦੇਖਿਆ ਪੰਜਾਹ, ਇਹਨੇ ਬਹੁਤ ਆਵਾਜ਼ਾਂ ਮਾਰੀਆਂ, ਉਹ ਨਿਕਲ ਗਏ।
ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸਾਨੂੰ ਸਭ ਕੁਝ ਸੀਟੀ ਸੀਸੀਟੀਵੀ ਕੈਮਰੇ ਵਿੱਚ ਤੇਲ ਪਵਾਉਂਦੇ ਵੀ ਆਏ ਆ, ਗੱਡੀ ਦਾ ਉਹਨਾਂ ਦੇ ਬਾਈਕ ਦਾ ਨੰਬਰ ਵੀ ਆਇਆ ਤੇ ਪੇਟੀਐਮ ਕਰਦੇ ਵੀ ਆਏ। ਸਾਡੇ ਕੋਲ ਬਕਾਇਦਾ ਉਹਨਾਂ ਦਾ ਪੇਟੀਐਮ ਦਾ ਨਾ ਉਹ ਵੀ ਆਇਆ, ਪੰਜਾਹ ਰੁਪਏ ਪੇਟੀਐਮ ਆਇਆ ਉਹਨਾਂ ਦੇ।
ਕਿ ਮ- ਜਿਹੜਾ ਪੰਪ ਵਾ ਕਿਸ ਰੋਡ ਦੇ ਉੱਪਰ ਆ, ਕਿਸ ਨਾਂ ਤੇ ਆ?
ਇਹ ਜੀ ਅਹ, ਹੁਸ਼ਿਆਰਪੁਰ ਰੋਡ ਤੇ ਫਗਵਾੜੇ ਤੇ ਨਿੰਮ ਵਾਲੇ ਚੌਂਕ, ਨੀਅਰ ਨਿੰਮ ਵਾਲੇ ਚੌਂਕ ਪੈਂਦਾ। ਪੈਟਰੋਲ ਦਾ ਪੰਪ, ਅਹ, ਪੈਟਰੋਲ ਦਾ ਨਾਮ ਹੈਗਾ, ਅਹ, ਪੰਪ ਦਾ ਨਾਮ ਹੈਗਾ ਜੀ ਐਲਐਸ ਭੋਗਲ।
ਮੇਰਾ ਨਾਮ ਚਿੰਕੋ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਪੈਟਰੋਲ ਪੰਪ ਦੇ ਉੱਪਰ ਅੱਜ?
ਮਾਮਲਾ ਜੀ, ਮੇਰੇ ਅੱਖਾਂ ਦੇ ਸਾਹਮਣੇ ਇੱਕ ਮੁੰਡੇ ਨੇ ਬਾਂਹ ਦੇ ਉੱਤੇ ਪੂਰਾ ਟੈਟੂ ਬਣਿਆ ਹੋਇਆ ਸੀਗਾ ਤੇ ਨਾਲ ਪਿੱਛੇ ਇੱਕ ਸਰਦਾਰ ਬੰਦਾ ਬੈਠਾ ਸੀਗਾ। ਉਹਨਾਂ ਨੇ ਪੈਟਰੋਲ ਪਵਾਇਆ ਪੰਜ ਸੌ ਰੁਪਏ ਦਾ, ਕਹਿੰਦੇ ਪੇਟੀਐਮ ਕਰੋਗੇ। ਪੈਟਰੋਲ ਮੁੰਡੇ ਨੇ ਪਵਾ ਦਿੱਤਾ ਸਾਰਾ। ਪਾਉਣ ਤੋਂ ਬਾਅਦ ਉਹ ਕਹਿੰਦਾ ਪੇਟੀਐਮ ਕਰੀ।
ਉਹ ਕਰਨ ਲੱਗਾ ਤੇ ਉਹਨੇ ਪੰਜਾਹ ਰੁਪਏ ਕੀਤੇ ਮੁੰਡੇ ਨੇ, ਇਹ ਫੋਨ ਏਦਾਂ ਘੁਮਾ ਕੇ ਦੇਖਿਆ ਹੀ ਆ, ਮੋਟਰਸਾਈਕਲ ਲੈ ਕੇ ਨਾਲ ਹੀ ਭੱਜ ਗਏ ਬੰਦੇ।
ਕਿੰਨੇ ਬੰਦੇ ਸੀਗੇ ਉਹ?
ਦੋ ਮੁੰਡੇ ਸੀਗੇ, ਇੱਕ ਸਾਂਵਲਾ ਰੰਗ ਦਾ ਸੀਗਾ, ਇੱਕ ਸਰਦਾਰ ਸੀਗਾ ਥੋੜ੍ਹੇ ਗੋਰਾ ਜਿਹਾ।
ਕਾਹਤੇ ਸੀਗੇ? ਕਾਹਦੇ ਤੇ ਸੀਗਾ?
ਪਲੈਟੀਨਾ ਤੇ ਸੀਗਾ, ਪਲੈਟੀਨਾ ਮੋਟਰਸਾਈਕਲ।
ਮੂੰਹ ਬੰਨੇ ਹੋਏ ਸੀ?
ਹਾਂਜੀ।
ਮੂੰਹ ਵਗੈਰਾ ਬੰਨੇ ਸੀ?
ਹਾਂ, ਮੂੰਹ ਠੀਕ ਠਾਕ ਸੀਗਾ ਜੀ।
ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂ ਹਾਂ, ਪੂਰੇ ਆਏ ਜੀ, ਚੈੱਕ ਕਰ ਲਿਓ ਭਾਈ।
ਕਿੰਨੇ ਬੰਦੇ ਸੀਗੇ?
ਦੋ ਮੁੰਡੇ ਸੀਗੇ ਜੀ।
ਤੇ ਕਿੰਨੇ ਕੁ ਵਜੇ ਹੋਇਆ ਇਹ?
ਇਹ ਹੁਣੀ ਆਪਣਾ ਲਾ ਲਓ ਤੁਸੀਂ ਇਹ ਛੇ ਵੱਜ ਕੇ ਚਾਲੀ ਕੁ ਮਿੰਟ 'ਤੇ ਜੀ।
ਤੁਸੀਂ ਕਿੱਥੋਂ ਹੋ?
ਮੈਂ ਫਗਵਾੜੇ ਤੋਂ ਹੀ ਜੀ।
ਕੀ ਸ਼ੁਭ ਨਾਮ ਆ ਆਪਣਾ?
ਮੇਰਾ ਨਾਮ ਚਿੰਕੂ ਹੈ ਜੀ।